ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਨੇ ਆਦੇਸ਼ ਦਿੱਤਾ ਹੈ ਕੌਮ ਨੂੰ ਕਿ ਵੱਧ ਤੋਂ ਵੱਧ ਜਿਹੜਾ ਹੈ ਸ਼ਹੀਦੀ ਦਿਹਾੜਿਆਂ ਤੇ ਸ਼ਹੀਦ ਸਿੰਘਾਂ ਦਾ, ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਆ ਜਾਂ ਛੋਟੇ ਸਾਹਿਬਜ਼ਾਦੇ ਸਰਹੰਦ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦਾ ਇਤਿਹਾਸ ਲਿਖਵਾ ਕੇ ਤੇ ਲੋਕਾਂ ਦੇ ਵਿੱਚ ਵੰਡਿਆ ਜਾਏ।
ਪਰ ਕਿਸੇ ਨੂੰ ਬਰੀਕੀ 'ਚ ਕੋਈ ਪਤਾ ਨਹੀਂ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਕਦੋਂ ਆਨੰਦਪੁਰ ਦਾ ਕਿਲ੍ਹਾ ਛੱਡਿਆ, ਵੱਡੇ ਸਾਹਿਬਜ਼ਾਦੇ ਕਦੋਂ ਸ਼ਹੀਦ ਹੋਏ, ਉਹਨਾਂ ਨਾਲ ਕੀ ਹੋਇਆ। ਬਰੀਕੀ ਦਾ ਜੋ ਨੋਟਿਸ ਹੈ, ਉਹ ਅਸੀਂ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਇਆ ਹੈ।
ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਕਦੀ ਖਤਮ ਨਹੀਂ ਹੁੰਦੀਆਂ।
ਅੱਜ ਦੇ ਦਿਨ ਜੋ ਮੋਤੀ ਰਾਮ ਜੀ ਮਹਿਰਾ ਵੱਲੋਂ ਦੁੱਧ ਦੀ ਸੇਵਾ ਕੀਤੀ ਗਈ ਸੀ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਮੱਲਾਂਵਾਲਾ ਸ਼ਹਿਰ ਦੇ ਵਿੱਚ ਵੀ ਥਾਂ ਥਾਂ ਤੇ ਅੱਜ ਦੁੱਧ ਦੇ ਲੰਗਰ ਚੱਲ ਰਹੇ ਹਨ।
ਤਾਂ ਕਿ ਕਈ ਵਾਰ ਅਸੀਂ ਸੁਣਦੇ ਹਾਂ ਇਤਿਹਾਸ ਤੇ ਫਿਰ ਬਾਅਦ ਵਿੱਚ ਭੁੱਲ ਜਾਂਦੇ ਹਾਂ, ਪਰੰਤੂ ਅਸੀਂ ਜਿਹੜਾ ਲਿਖਵਾ ਦਿੱਤਾ ਇਤਿਹਾਸ, ਇਸ ਨੂੰ ਜਿਸ ਵੀ ਵੀਰ ਕੋਲ ਪਰਚਾ ਜਾਏਗਾ, ਉਹ ਦੋ ਜਾਂ ਤਿੰਨ ਵਾਰ ਜਾਂ ਚਾਰ ਵਾਰ ਇਸ ਨੂੰ ਪੜ੍ਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ 12 ਪੋਹ ਜਿਹੜਾ 2023 ਆਪਾਂ ਗੱਲ ਕਰਦੇ ਹਾਂ, ਗੁਰਮਤਿ ਪ੍ਰਚਾਰ ਜਥੇ ਵੱਲੋਂ ਔਰ ਇਲਾਕੇ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ। ਤੁਸੀਂ ਸਾਰੇ ਜਾਣਦੇ ਹੋ, ਸਫ਼ਰ ਸ਼ਹਾਦਤ ਜਿਹੜਾ ਵੱਡੇ ਪੱਧਰ ਤੇ ਸਿੱਖ ਨਾਨਕ ਲੇਵਾ ਸੰਗਤ ਵੱਲੋਂ ਮਨਾਇਆ ਜਾ ਰਿਹਾ। ਪੂਰੇ ਵਿਸ਼ਵ ਦੇ ਵਿੱਚ, ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ, ਸਾਰੇ ਗੁਰਦੁਆਰਿਆਂ ਵਿੱਚ ਵੱਡੇ ਪੱਧਰ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸ਼ਹਾਦਤ ਨੂੰ, ਜਿਹੜਾ ਆਪਣਾ ਚਾਰ ਸਾਹਿਬਜ਼ਾਦੇ ਜਿੰਨੇ ਵੀ ਜਿਹੜੇ ਚਮਕੌਰ ਸਾਹਿਬ ਦੀ ਜਿਹੜੇ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਸਾਰੇ ਸਮੁੱਚੇ ਜਿਹੜੇ ਸਿੰਘਾਂ ਨੂੰ ਯਾਦ ਕਰਦਿਆਂ ਵੱਡੇ ਪੱਧਰ ਤੇ ਪੰਜਾਬ ਦੇ ਵਿਸ਼ਵ ਦੇ ਵਿੱਚ ਕੋਨੇ-ਕੋਨੇ ਤੇ ਜਿਹੜਾ ਅੱਜ ਜਿਹੜਾ ਆਪਾਂ ਕਹਿ ਸਕਦੇ ਆ 12 ਔਰ 13 ਨੂੰ ਜਿਹੜਾ ਪੋਹ ਨੂੰ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਸਫ਼ਰ ਸ਼ਹਾਦਤ। ਅੱਜ ਇਹਨਾਂ ਵੱਲੋਂ ਜਿਹੜਾ ਸਫ਼ਰ ਸ਼ਹਾਦਤ ਦੇ ਨਾਲ ਦੇ ਪੈਂਫਲੇਟ ਵੰਡੇ ਜਾ ਰਹੇ, ਤੁਸੀਂ ਵੇਖ ਸਕਦੇ ਹੋ ਹੱਥਾਂ ਦੇ ਵਿੱਚ ਕਿ ਬਹੁਤ ਵੱਡਾ ਉਪਰਾਲਾ ਜਿਹੜਾ ਗੁਰਮਤਿ ਪ੍ਰਚਾਰ ਜਥੇ ਵੱਲੋਂ ਆਪਣਾ ਕੀਤਾ ਜਾ ਰਿਹਾ। ਭਾਈ ਕੁਲਦੀਪ ਸਿੰਘ ਜੀ ਹੈਗੇ ਮੇਰੇ ਨਾਲ, ਭਾਈ ਮਲਕੀਤ ਸਿੰਘ ਜੀ, ਭਾਈ ਜਿਉਣ ਸਿੰਘ ਜੀ ਹੈਗੇ ਆ, ਇੱਥੋਂ ਜਿਹੜੇ ਗੁਰਦੁਆਰਾ ਸਾਹਿਬ ਕਮੇਟੀ ਦੇ ਪ੍ਰਧਾਨ ਹੈਗੇ, ਸੇਵਾਦਾਰ ਹੈਗੇ ਆ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮਤਿ ਪ੍ਰਚਾਰ ਜਥੇ ਵੱਲੋਂ, ਸਿੰਘਾਂ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਜਿਹੜੇ ਸਾਡੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਨੇ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਅਤੇ ਹੋਰ ਅਨੇਕਾਂ ਜਿਹੜੇ ਸ਼ਹੀਦ ਸਿੰਘ ਹੈ, ਜਿਹੜੇ ਚਮਕੌਰ ਦੀ ਗੜ੍ਹੀ 'ਚ ਧਰਮ ਦੀ ਖਾਤਰ, ਕੌਮ ਦੀ ਖਾਤਰ ਜੂਝਦਿਆਂ ਹੋਇਆਂ ਜਿਨ੍ਹਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੈ, ਔਰ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਉਹਨਾਂ ਸ਼ਹੀਦਾਂ ਦਾ ਇਤਿਹਾਸ ਜੋ ਛਪਵਾ ਕੇ ਜੋ ਵੰਡਿਆ ਜਾ ਰਿਹਾ ਹੈ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਕਦੀ ਖਤਮ ਨਹੀਂ ਹੁੰਦੀਆਂ। ਕਿ ਸਾਡੀ ਕੌਮ ਨੂੰ ਸਾਡਾ ਇਤਿਹਾਸ ਯਾਦ ਕਰਵਾਇਆ ਜਾਵੇ, ਕਿਵੇਂ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਆਪਣਾ ਸਿੱਖੀ ਧਰਮ ਨਹੀਂ ਛੱਡਿਆ। ਸਾਨੂੰ ਉਹਨਾਂ ਤੋਂ ਪ੍ਰੇਰਨਾ ਲੈ ਕੇ ਸਾਨੂੰ ਵੀ ਆਪਣੀ ਸਿੱਖੀ ਬਣ ਵਿੱਚ ਪਰਪੱਕ ਹੋਣਾ ਚਾਹੀਦਾ ਹੈ। ਜਿਵੇਂ ਉਹ ਧਰਮ ਤੋਂ ਨਹੀਂ ਡੋਲੇ, ਬਾਣੀ ਪੜ੍ਹਦੇ ਰਹੇ, ਉਵੇਂ ਸਾਨੂੰ ਵੀ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜ ਕੇ, ਇਤਿਹਾਸ ਨਾਲ ਜੋੜ ਕੇ, ਗੁਰਬਾਣੀ ਨਾਲ ਜੋੜੀਏ, ਤਾਂ ਜੋ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚ ਜਾਵੇ, ਚੋਰੀਆਂ ਤੋਂ ਬਚ ਜਾਵੇ, ਮਾੜੇ ਕੰਮਾਂ ਤੋਂ ਬਚ ਕੇ ਸੋਹਣਾ ਜੀਵਨ ਆਪਣਾ ਬਤੀਤ ਕਰਨ। ਇਹ ਤਦ ਹੀ ਹੋਵੇਗਾ ਜੇ ਹਰ ਇੱਕ ਗੁਰਸਿੱਖ ਆਪਣਾ ਫਰਜ਼ ਨਿਭਾਣੇ, ਜਿਵੇਂ ਇਹ ਗੁਰਸਿੱਖ ਬੱਚੇ ਉਪਰਾਲਾ ਕਰ ਰਹੇ ਨੇ। ਇਸੇ ਤਰ੍ਹਾਂ ਸਾਡੇ ਨੌਜਵਾਨ ਜਿਹੜੇ ਵੀਰ ਹੈ, ਗੁਰਸਿੱਖ ਹੈ, ਉਹ ਇਸ ਤਰ੍ਹਾਂ ਇਤਿਹਾਸ ਪਿੰਡਾਂ ਪਿੰਡਾਂ 'ਚ, ਘਰਾਂ ਘਰਾਂ 'ਚ ਆਪਾਂ ਇਤਿਹਾਸ ਪਹੁੰਚਾਈਏ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਔਰ ਹੋਰ ਅਨੇਕ ਸਿੰਘ ਸਿੰਘਣੀਆਂ ਨੇ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਨਾ ਕਿ ਇਕੱਲੀ ਸਿੱਖ ਕੌਮ, ਪੂਰੀ ਦੁਨੀਆ ਦੀ ਜੋ ਹੋਂਦ ਨੂੰ ਬਚਾਉਣਾ ਕੀਤਾ ਹੈ, ਉਹ ਬਹੁਤ ਵੱਡੀ ਇੱਕ ਅਮੁੱਲੀ ਸ਼ਹਾਦਤ ਦਿੱਤੀ ਸਾਰੇ ਪਰਿਵਾਰ ਨੇ, ਜਿਨ੍ਹਾਂ ਦਾ ਕੋਈ ਦੇਣ ਨਹੀਂ ਦੇ ਸਕਦੇ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਪੂਰੇ ਇਲਾਕੇ ਵੱਲੋਂ ਗੁਰਮਤਿ ਪ੍ਰਚਾਰ ਜਥਾ ਜੋ ਬਹੁਤ ਹੀ ਉਪਰਾਲੇ ਕਰਦਾ ਆ ਰਿਹਾ ਹੈ, ਉਹਨਾਂ ਵੱਲੋਂ ਜੋ ਇਹ ਸਫਰੇ ਸ਼ਹਾਦਤ ਦੇ ਲਿਟਰੇਚਰ ਵੰਡੇ ਜਾ ਰਹੇ ਹਨ ਔਰ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਿਆ ਜਾ ਰਿਹਾ ਹੈ। ਅੱਜ ਦੇ ਦਿਨ ਜੋ ਮੋਤੀ ਰਾਮ ਜੀ ਮਹਿਰਾ ਵੱਲੋਂ ਦੁੱਧ ਦੀ ਸੇਵਾ ਕੀਤੀ ਗਈ ਸੀ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਮੱਲਾਂਵਾਲਾ ਸ਼ਹਿਰ ਦੇ ਵਿੱਚ ਵੀ ਥਾਂ ਥਾਂ ਤੇ ਅੱਜ ਦੁੱਧ ਦੇ ਲੰਗਰ ਚੱਲ ਰਹੇ ਹਨ। ਉਹਨਾਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰਦੁਆਰਾ ਵਿਸ਼ਵਕਰਮਾ ਸਿੰਘ ਸਭਾ ਜੀ ਵਿਖੇ 1 ਪੋਹ ਤੋਂ ਲੈ ਕੇ 16 ਪੋਹ ਤੱਕ ਜੋ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮਾਗਮ ਰਾਤ ਦੇ ਦੀਵਾਨ ਚੱਲ ਰਹੇ ਹਨ, ਜਿਨ੍ਹਾਂ ਵਿੱਚ ਅਲੱਗ-ਅਲੱਗ ਥਾਵਾਂ ਤੋਂ ਢਾਡੀ, ਰਾਗੀ, ਪ੍ਰਚਾਰਕ, ਕਥਾਵਾਚਕ ਪਹੁੰਚ ਕੇ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਗੁਰਮਤਿ ਦੇ ਨਾਲ ਜੋੜ ਰਹੇ ਹਨ। ਸਾਡੇ ਸਤਿਕਾਰਯੋਗ ਬਾਬਾ ਬਲਕਾਰ ਸਿੰਘ ਜੀ ਜੋ ਗੁਰਮਤਿ ਪ੍ਰਚਾਰ ਜਥੇ ਦੇ ਮੁਖੀ ਹਨ, ਮੱਲਾਂ ਵਾਲੇ ਇਲਾਕੇ ਦੇ ਵਿੱਚ ਹੋਰ ਆਸ-ਪਾਸ ਸੰਗਤਾਂ ਨੂੰ ਜੋ ਇਸ ਲਿਟਰੇਚਰ ਛਪਾ ਕੇ ਗੁਰਮਤਿ ਦੇ ਨਾਲ ਜੋੜ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅਸੀਂ ਪਤਾ ਸਾਨੂੰ ਕਿ ਸ਼ਹੀਦੀ ਦਿਨ ਜੋ ਆ ਚੱਲ ਰਹੇ ਆ। ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਨੇ ਆਦੇਸ਼ ਦਿੱਤਾ ਹੈ ਕੌਮ ਨੂੰ ਕਿ ਵੱਧ ਤੋਂ ਵੱਧ ਜਿਹੜਾ ਹੈ ਸ਼ਹੀਦੀ ਦਿਹਾੜਿਆਂ ਤੇ ਸ਼ਹੀਦ ਸਿੰਘਾਂ ਦਾ ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਆ ਜਾਂ ਛੋਟੇ ਸਾਹਿਬਜ਼ਾਦੇ ਸਰਹੰਦ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦਾ ਇਤਿਹਾਸ ਲਿਖਵਾ ਕੇ ਤੇ ਲੋਕਾਂ ਦੇ ਵਿੱਚ ਵੰਡਿਆ ਜਾਏ। ਸੋ ਉਹ ਅਸੀਂ ਉਸ ਗੱਲ ਤੇ ਅਮਲ ਕਰਦੇ ਹੋਏ ਅੱਜ ਮੱਲਾਂ ਵਾਲੇ ਦੇ ਵਿੱਚ ਜਿਹੜੇ ਇਸ਼ਤਿਹਾਰ ਛਪਾ ਕੇ, ਜਦੋਂ ਵੀ ਗੁਰੂ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਨੰਦਪੁਰ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਜਿਵੇਂ ਜਿਵੇਂ ਚਮਕੌਰ ਦਾ ਯੁੱਧ ਹੋਇਆ ਜਾਂ ਜਿਹੜੇ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਆ, ਉਹ ਪੂਰੀਆਂ ਡੇਟਾਂ ਦੇ ਵਾਈਜ਼ ਅਸੀਂ ਇਤਿਹਾਸ ਉਹਨਾਂ ਦਾ ਛਪਾ ਕੇ ਤੇ ਅਸੀਂ ਅੱਜ ਮੱਲਾਂ ਵਾਲੇ ਦੇ ਵਿੱਚ ਵੰਡ ਰਹੇ ਹਾਂ, ਤਾਂ ਕਿ ਕਈ ਵਾਰ ਅਸੀਂ ਸੁਣਦੇ ਹਾਂ ਇਤਿਹਾਸ ਤੇ ਫਿਰ ਬਾਅਦ ਵਿੱਚ ਭੁੱਲ ਜਾਂਦੇ ਹਾਂ, ਪਰੰਤੂ ਅਸੀਂ ਜਿਹੜਾ ਲਿਖਵਾ ਦਿੱਤਾ ਇਤਿਹਾਸ, ਇਸ ਨੂੰ ਜਿਸ ਵੀ ਵੀਰ ਕੋਲ ਪਰਚਾ ਜਾਏਗਾ, ਉਹ ਦੋ ਜਾਂ ਤਿੰਨ ਵਾਰ ਜਾਂ ਚਾਰ ਵਾਰ ਇਸ ਨੂੰ ਪੜ੍ਹੇਗਾ ਤੇ ਉਸ ਨੂੰ ਇਹ ਡੇਟਾਂ ਦੇ ਮੁਤਾਬਕ ਜਿਹੜਾ ਇਤਿਹਾਸ ਯਾਦ ਹੋਏਗਾ। ਸੋ ਅਸੀਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਗੁਰਦੁਆਰਿਆਂ ਦੇ ਵਿੱਚ ਵੀ ਅਖੰਡ ਪਾਠ ਕਰਵਾਈਏ, ਪਰੰਤੂ ਅਸੀਂ ਬਾਹਰ ਆਮ ਲੋਕਾਂ ਤੱਕ ਆਪਣਾ ਇਤਿਹਾਸ ਵੀ ਲੈ ਕੇ ਜਾਈਏ, ਤਾਂ ਕਿ ਉਹਨਾਂ ਨੂੰ ਇਤਿਹਾਸ ਤੋਂ ਪਤਾ ਲੱਗ ਸਕੇ, ਉਹ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਜਿਹੜਾ ਜਾਣੂ ਹੋ ਸਕਣ।
ਬਹੁਤ ਵਧੀਆ ਜੀ, ਬੱਚਿਆਂ ਨੂੰ ਪਤਾ ਲੱਗਦਾ ਇਤਿਹਾਸ ਬਾਰੇ ਆਪਦੇ ਸਿੱਖਾਂ ਬਾਰੇ।
ਠੀਕ ਹੈ। ਜਿਸ ਤਰ੍ਹਾਂ ਇਹ ਪਹਿਲੋਂ ਚੌਂਕ ਦੇ ਵਿੱਚ, ਹੁਣ ਮਾਰਕੀਟ ਦੇ ਵਿੱਚ ਵੰਡ ਰਹੇ ਆ ਤੇ ਵਧੀਆ ਉਪਰਾਲਾ ਲੱਗਦਾ ਜੀ।
ਵਧੀਆ, ਬਹੁਤ ਵਧੀਆ ਉਪਰਾਲਾ।
ਠੀਕ ਹੈ ਜੀ, ਤੇ ਇਹ ਬੱਚਿਆਂ ਨੂੰ ਜ਼ਰੂਰ ਇਹਦੇ ਬਾਰੇ ਦੱਸਣਾ ਚਾਹੀਦਾ।
ਬਿਲਕੁਲ।
ਠੀਕ ਹੈ ਬਾਈ, ਧੰਨਵਾਦ।
ਬਹੁਤ ਵਧੀਆ ਉਪਰਾਲਾ ਜੀ। ਜਿਸ ਤਰ੍ਹਾਂ 6 ਪੋਹ ਤੋਂ ਲੈ ਕੇ ਤੁਸੀਂ ਵੀ ਸਾਰਾ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ, ਗੁਰੂ ਘਰਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਹੈ, ਟੀਵੀ ਤੇ, ਯੂਟਿਊਬ ਤੇ ਲੋਕ ਫਤਿਹਗੜ੍ਹ ਸਾਹਿਬ ਜਾ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ। ਇਸੇ ਤਰ੍ਹਾਂ ਬੱਚੇ ਅਗਾਂਹ ਜੁੜਦੇ ਨੇ ਇਤਿਹਾਸ ਨਾਲ, ਸਿੱਖੀ ਸੇਵਕੀ ਵਾਲੇ ਤਾਂ ਆਉਂਦੇ ਨੇ, ਗੁਰਬਾਣੀ ਪੜ੍ਹਦੇ ਨੇ, ਨਾਮ ਜਪਦੇ ਨੇ। ਗੁਰੂ ਘਰ ਦੇ ਵਿੱਚ 15-15 ਦਿਨ ਰੌਣਕਾਂ ਰਹਿੰਦੀਆਂ ਨੇ। ਸਾਰੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ।
ਵੇਖੋ, ਜਿਹੜਾ ਅੱਜ ਇਹ ਉਪਰਾਲਾ ਕੀਤਾ ਹੈ, ਬਹੁਤ ਸ਼ਲਾਘਾਯੋਗ ਹੈ ਔਰ ਸਾਨੂੰ ਪਤਾ ਹੀ ਹੈ ਕਿ ਅਸੀਂ ਸਾਰੇ ਇੱਕ ਬੱਚੇ ਨੂੰ ਪਤਾ ਹੈ ਕਿ 13 ਪੋਹ ਨੂੰ ਬੱਚੇ ਸ਼ਹੀਦ ਹੋਏ ਸਨ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਪਰ ਕਿਸੇ ਨੂੰ ਬਰੀਕੀ 'ਚ ਕੋਈ ਪਤਾ ਨਹੀਂ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਕਦੋਂ ਆਨੰਦਪੁਰ ਦਾ ਕਿਲ੍ਹਾ ਛੱਡਿਆ, ਵੱਡੇ ਸਾਹਿਬਜ਼ਾਦੇ ਕਦੋਂ ਸ਼ਹੀਦ ਹੋਏ, ਉਹਨਾਂ ਨਾਲ ਕੀ ਹੋਇਆ। ਬਰੀਕੀ ਦਾ ਜੋ ਨੋਟਿਸ ਹੈ, ਉਹ ਅਸੀਂ ਸਾਰਾ ਕੁਛ ਇਹਦੇ ਵਿੱਚ ਦਿੱਤਾ ਹੋਇਆ ਹੈ। ਮੰਨ ਲਓ ਜਿਸ ਤਰ੍ਹਾਂ ਆਪਾਂ ਬੱਚੇ ਨੂੰ ਪ੍ਰਸ਼ਨ ਉੱਤਰ ਯਾਦ ਕਰਨ ਲਈ ਦੇ ਦਿੰਦੇ ਆ, ਉਹ ਘਰੇ ਜਾ ਕੇ ਯਾਦ ਕਰਦਾ ਤੇ ਉਹ ਟੈਸਟ 'ਚੋਂ ਪਾਸ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹ ਅਸੀਂ ਜਿਹੜਾ ਮੱਲਾਂ ਵਾਲੇ ਛੋਟਾ ਜਿਹਾ ਉਪਰਾਲਾ ਕੀਤਾ ਹੈ, ਇਹ ਪਰਚਾ ਵੰਡਣ ਦਾ, ਇਹ ਘਰੇ ਜਾ ਕੇ ਬੱਚੇ ਪੜ੍ਹਨਗੇ ਔਰ ਇਹਨੂੰ ਜਾ ਕੇ ਇਹ ਦੋ ਤਿੰਨ ਵਾਰੀ ਪੜ੍ਹਨਗੇ, ਉਹਨਾਂ ਨੂੰ ਬਰੀਕੀ ਸਾਰਾ ਪਤਾ ਲੱਗ ਜਾਊਗਾ।
ਵੱਡੇ ਵੱਡੇ ਸਮਾਗਮ ਹੁੰਦੇ ਆ, ਵੱਡੇ ਵੱਡੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਬੜਾ ਵੱਡਾ ਇਤਿਹਾਸ ਹੈ, ਸ਼ਹੀਦੀ ਇਤਿਹਾਸ ਹੈਗਾ, ਉਸ ਨੂੰ ਘਰ ਘਰ ਤੱਕ ਪਹੁੰਚਾਉਣ ਲਈ, ਬੱਚਿਆਂ ਤੱਕ ਪਹੁੰਚਾਉਣ ਲਈ, ਜਿਸ ਤਰ੍ਹਾਂ ਮਲਕੀਤ ਸਿੰਘ ਨੇ ਕਿਹਾ ਕਿ ਇੱਕ ਤਰ੍ਹਾਂ ਦਾ ਪੇਪਰ ਹੈਗਾ, ਪੇਪਰ ਜੇਕਰ ਲਵਾਂਗੇ ਤੇ ਬੱਚੇ ਪੜ੍ਹਨਗੇ ਤੇ ਬੱਚੇ ਪੜ੍ਹ ਕੇ ਅੱਗੋਂ ਪਾਸ ਹੋਣਗੇ। ਸੋ ਅਸੀਂ ਪੇਪਰ ਲੈਣੇ ਛੱਡ ਦਿੱਤੇ। ਬੜੀ ਬੜੀ ਵੱਡੀ ਕੋਸ਼ਿਸ਼ ਹੈ ਗੁਰਮਤਿ ਪ੍ਰਚਾਰ ਜਥੇ ਵੱਲੋਂ, ਇਲਾਕੇ ਵੱਲੋਂ ਵੀ ਅਸੀਂ ਪੇਪਰ ਜ਼ਰੂਰ ਲਈਏ ਬੱਚਿਆਂ ਦੇ, ਬੱਚੇ ਜਿਹੜੇ ਪਾਸ ਹੋਣਗੇ। ਸੋ ਲਗਾਤਾਰ ਅਸੀਂ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਸਾਡਾ ਜਿਹੜਾ ਉਪਰਾਲਾ ਸੀ ਗੁਰਮਤਿ ਪ੍ਰਚਾਰ ਜਥੇ ਦਾ, ਚੈਨਲ ਦਾ, ਮੱਲਾਂ ਵਾਲੇ ਤੋਂ ਅਸੀਂ ਇਹ ਜਿਹੜੀ ਖਾਸ ਤੁਹਾਡੇ ਵਾਸਤੇ ਰਿਪੋਰਟ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।